ਬਾਬਾ ਜੀ, ਕਿੰਨੀ ਉਮਰ ਹੋ ਗਈ ਆਪਣੀ?
86 ਸਾਲ।
86 ਸਾਲ ਹੋ ਗਈ ਆ।
86 ਸਾਲ, 87 ਮਾ ਲੱਗਾ ਆ, 5 ਮਹੀਨੇ ਉੱਪਰ ਹੋ ਗਏ।
ਲੋਕੀ ਤਾਂ ਕਹਿੰਦੇ ਸਾਡੇ ਪੰਜਾਬ 'ਚ ਕੰਮ ਨਹੀਂ ਹੈਗਾ। ਤੁਸੀਂ ਇੰਨੀ ਉਮਰ 'ਚ ਹੋ ਕੇ ਫਿਰ ਵੀ ਹੱਥੀਂ ਕੰਮ ਕਰਦੇ ਆ।
ਚੱਕਰ ਇਹ ਹੈ ਜੀ, ਗਰੀਬੀ ਪਹਿਲੇ ਬਹੁਤ ਕੱਟੀ ਤਾਂ ਕੋਈ ਸਾਧਨ ਨਹੀਂ ਸੀ।
ਅੱਛਾ।
ਤੇ ਅਜੇ ਵੀ ਹੁਣ ਤਾਂ ਵਾਹਿਗੁਰੂ ਦੀ ਬੜੀ ਕਿਰਪਾ ਸੀ, ਰੁਜ਼ਗਾਰ ਕਰੀ ਜਾਂਦੇ ਆ।
ਹਾਂ।
ਤੇ ਰੋਟੀ ਪਾਣੀ ਚੱਲੀ ਜਾਂਦਾ।
ਠੀਕ ਆ।
ਜੇ ਬਹਿ ਜਾਈਏ ਤਾਂ ਨਹੀਂ ਗੱਲ ਬਣਨੀ। ਟੀਨਾਂ ਤਪਦੀਆਂ ਪਈਆਂ, ਲੇਕਿਨ ਮਜਬੂਰੀ ਵੀ ਹੈ।
ਅੱਛਾ ਜੀ।
ਹਾਂਜੀ, ਹਾਂਜੀ, ਇਹ ਚੱਕਰ ਵਾ ਜੀ, ਹੋਰ ਕੁਛ ਨਹੀਂ।
ਮਜਬੂਰੀ ਵੀ ਆ, ਕੰਮ ਕਰਨਾ, ਕਿਰਤ ਕਰਨੀ, ਕਿਉਂਕਿ ਆਪਣੀ ਮਿਹਨਤ ਦੀ ਰੋਟੀ ਖਾਂਦੇ ਆ। ਵੀਡੀਓ ਨੂੰ
ਹੁਣ ਕਈ ਬਾਬਾ ਜੀ ਇਹ ਕੰਮ ਕਰਾ ਕੇ ਅੱਛਾ ਜੀ ਦਿਆਂਗੇ, ਉਹ ਰਸਤਾ ਦੂਸਰਾ ਫੜ ਲੈਂਦੇ।
ਅੱਛਾ ਜੀ।
ਕਈ ਆਦਮੀ ਦੇ ਐਸੇ, ਜਦ ਮੈਂ 22 ਸਾਲ ਹੋ ਗਏ ਇਸ ਕੰਮ ਕਰਦੇ ਨੂੰ, ਕਈਆਂ ਨੇ ਪੈਸੇ ਨਹੀਂ ਦਿੱਤੇ, ਚਲੋ ਠੀਕ ਹੈ।
ਬਾਬਾ ਜੀ, ਖੁਸ਼ ਹੋ ਜ਼ਿੰਦਗੀ ਤੋਂ?
ਮੈਂ ਦੇਖੋ ਜਨਾਬ, ਕਿ ਦੁੱਧ, ਮੀਟ, ਮੱਛੀ ਜਿੰਨੀ ਮਰਜ਼ੀ ਤੁਸੀਂ ਖਾ ਲਓ, ਲੇਕਿਨ ਖੁਸ਼ੀ ਹੈ, ਉਹਦੇ ਜਿਹੀ ਤਾਕਤ ਕੋਈ ਨਹੀਂ ਬਣਾ ਸਕਦਾ।
ਸਹੀ ਗੱਲ ਹੈ ਜੀ।
ਤੁਸੀਂ ਜਲਦੇ ਰਹੋ, ਦੁੱਧ ਕੇ ਜਿੰਨਾ ਮਰਜ਼ੀ, ਮੀਟ ਮੱਛੀ ਜਿੰਨਾ ਮਰਜ਼ੀ, ਲੇਕਿਨ ਤੁਹਾਨੂੰ ਖੁਸ਼ੀ ਨਹੀਂ ਨਾ, ਤਾਂ ਤੁਹਾਡੀ ਸਿਹਤ ਨਹੀਂ ਬਣਨੀ।